A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਖੂਨਦਾਨ ਮਹਾਦਾਨ। ਸੋ ਖੂਨ ਹੈ ਜਿਹੜਾ, ਇਹ ਕਹਿੰਦੇ ਦਾਨ ਵੀ ਕਰਨਾ ਚਾਹੀਦਾ, ਕਿਉਂਕਿ ਕਿਸੇ ਨਾ ਕਿਸੇ ਦੇ ਲੇਖੇ ਲੱਗ ਜਾਂਦਾ, ਕਿਸੇ ਨਾ ਕਿਸੇ ਦੀ ਜਾਨ ਬਚਾ ਦਿੰਦਾ ਜੋ ਆਪਣਾ ਖੂਨਦਾਨ ਦਿੱਤਾ ਹੁੰਦਾ ਹੈ। ਸੋ ਪਿੰਡ ਕਲਾਲ ਮਾਜਰਾ ਦੇ ਵਿੱਚ ਅੱਜ ਅਸੀਂ ਖੜ੍ਹੇ ਹਾਂ, ਜਿੱਥੇ 2-3 ਸਾਲ ਤੋਂ ਇੱਥੇ ਲਗਾਤਾਰ ਖੂਨਦਾਨ ਕੈਂਪ ਲਗਾਇਆ ਜਾਂਦਾ ਹੈ। ਇੱਥੇ ਪੀਰਾਂ ਦਾ ਜੋ ਭੰਡਾਰਾ ਹੁੰਦਾ ਹੈ, ਇਸ ਖੁਸ਼ੀ ਦੇ ਵਿੱਚ ਜੋ ਸ਼ਹੀਦ ਭਗਤ ਸਿੰਘ ਕਲੱਬ ਹੈ, ਇਹਨਾਂ ਦੇ ਵੱਲੋਂ ਇਹ ਖੂਨਦਾਨ ਕੈਂਪ ਲਗਾਇਆ ਜਾਂਦਾ ਹੈ। ਤੇ ਇੱਥੇ ਜੋ ਡਾਕਟਰਾਂ ਦੀ ਟੀਮ ਆਈ ਹੋਈ ਹੈ PGI Chandigarh ਤੋਂ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ ਅਤੇ ਜੋ ਪ੍ਰਬੰਧਕ ਨੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਅਤੇ ਜਿਨ੍ਹਾਂ ਨੇ ਖੂਨਦਾਨ ਕੀਤਾ ਹੈ ਕੁਛ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਤੇ ਆਓ ਫਿਰ ਦਿਖਾਉਂਦੇ ਹਾਂ ਤੁਹਾਨੂੰ ਇਹ ਪੂਰੀ ਜਾਣਕਾਰੀ। ਹਾਂਜੀ ਵੀਰ ਜੀ, ਕੀ ਨਾਮ ਹੈ ਜੀ?
ਸੋਨੀ ਹੈ ਜੀ।
ਸੋ ਅੱਜ ਕਲਾਲ ਮਾਜਰੇ ਪਿੰਡ ਦੇ ਵਿੱਚ ਜੋ ਕੈਂਪ ਲੱਗਿਆ ਹੈ, ਤੁਸੀਂ ਅੱਜ ਖੂਨਦਾਨ ਕੀਤਾ ਜੀ?
ਹਾਂਜੀ, ਖੂਨਦਾਨ ਕੀਤਾ ਜੀ।
ਪਹਿਲਾਂ ਵੀ ਕਦੇ ਕੀਤਾ ਖੂਨਦਾਨ?
ਹਾਂਜੀ, ਪਹਿਲਾਂ ਵੀ ਕੀਤਾ ਜੀ।
ਅੱਛਾ ਜੀ, ਇਹਦਾ ਫਾਇਦਾ ਵੀ ਹੈ?
ਹਾਂਜੀ, ਫਾਇਦਾ ਜੀ, ਕਢਾਉਣਾ ਚਾਹੀਦਾ ਜੀ।
ਅੱਛਾ ਜੀ।
ਹਾਂਜੀ।
ਉਹ ਅੱਗੇ ਵੀ ਕਿਸੇ ਨੂੰ ਫਾਇਦਾ ਹੁੰਦਾ?
ਹਾਂਜੀ ਹਾਂ, ਕਿਸੇ ਹੋਰ ਨੂੰ ਵੀ ਦੇਣਾ ਪੈ ਜਾਂਦਾ ਜੀ ਅੱਗੇ ਜੀ।
ਜੀ। ਸੋ ਤੁਹਾਡਾ ਖੂਨ ਮਤਲਬ ਕਿਤੇ ਨਾ ਕਿਤੇ ਲੇਖੇ ਲੱਗਦਾ?
ਹਾਂਜੀ ਹਾਂ, ਲੇਖੇ ਲੱਗੂਗਾ ਜੀ।
ਜੀ, thank you.
ਠੀਕ ਹੈ ਜੀ।
ਡਾਕਟਰ ਸਾਹਿਬ, ਆਪਣਾ ਸ਼ੁਭ ਨਾਮ?
Shabil, doctor Shabil.
Okay, आज पिंड कलाल माजरा में आपने जो कैंप लगाया है, ये टीम कहाँ से आई है?
हमारे PGI से, PGI Chandigarh blood bank से आ रहे हैं।
ओके। जो अब तक कितने पेशेंट आ चुके हैं यहाँ?
ये तो आ रहे, हो गया, 10 का ऊपर हो गया अभी तक, 10 का ऊपर कलेक्शंस हो गया अभी तक।
जी।
तो हम और चल रहा है, अभी चल रहा है।
ठीक है। ये जो खून दान करते हैं, इसका क्या बेनिफिट होता है?
खूनदान तो हमको तो ब्लड बैंक में खून तो चाहिए, तो हर 3 महीने में ब्लड डोनेट कर सकते हैं। तो हाँ, ब्लड को और कुछ, ब्लड का जगह में और कुछ नहीं दे सकते, ब्लड तो रिप्लेस नहीं कर सकते। ब्लड के लिए तो हमको ब्लड भी चाहिए। तो ये हम सबको बोल रहे हैं, अगर सब आके 18 साल के ऊपर जिनका कोई प्रॉब्लम तो है नहीं, हेल्थी डोनर्स सब आके खूनदान कर लो, क्योंकि हमको तो ब्लड चाहिए। तो ये उनका ब्लड मरीज को बहुत हेल्प हो जाएगा, क्योंकि ब्लड के जगह में और कुछ नहीं दे सकते। ठीक है, ओके। तो हम बोल रहे हैं सब अभी भी वेट कर रहे हैं, सब डोनर्स को बुला दो, हमको तो ब्लड चाहिए। तो पीजीआई चंडीगढ़ में ब्लड बैंक में हम डेली डेली बेसिस में कैंप अरेंज करते हैं। तो आज तो कलाल मजरा में तो ये अच्छा लगता है। अभी थोड़ा गर्मी है, फिर भी डोनर्स आ गया और डोनेशंस किया तो अच्छा है। ये तो सबको एक क्या एग्जाम्पल है, सब ऐसे फॉलो करना पड़ेगा।
जी।
ठीक है, ओके।
जो ब्लड के ग्रुप हैं उनको अलग अलग रखते हो?
हाँ, ब्लड को ग्रुप तो हम अभी ब्लड ले लेंगे तो ब्लड का ग्रुप बाद में हम चेक कर लेंगे। तो वो पूरा टेस्ट, बहुत सारा टेस्ट है, तो वो पूरा हम हमारा लैब में टेस्ट करते हैं, उसके बाद ही कर लेंगे।
जी।
ठीक है, okay, Thank you.
Thank you. ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰੁਪਿੰਦਰ ਕੌਰ ਹੈ।
ਹਾਂਜੀ, ਪਿੰਡ ਕਿਹੜਾ ਤੁਹਾਡਾ?
ਕਲਾਲ ਮਾਜਰਾ।
ਕਲਾਲ ਮਾਜਰਾ ਹੀ ਹੈ।
ਹਾਂਜੀ।
ਸੋ ਅੱਜ ਤੁਸੀਂ ਖੂਨਦਾਨ ਕਰ ਰਹੇ ਹੋ।
ਹਾਂਜੀ।
ਇਹ ਕਿਵੇਂ ਲੱਗ ਰਿਹਾ ਤੁਹਾਨੂੰ?
ਸਰ, ਬਹੁਤ ਵਧੀਆ ਲੱਗਦਾ ਹੈ। ਇਸ ਖੂਨ ਨਾਲ ਕਿਸੇ ਦੀ ਜ਼ਿੰਦਗੀ ਬਣੂਗੀ।
ਜੀ।
ਹਾਂਜੀ, ਜੇ ਕਿਸੇ ਨੂੰ ਲੋੜ ਹੋਊਗੀ ਤਾਂ ਖੂਨ ਉਹ ਕਰ ਸਕਦੇ, ਦੇ ਸਕਦੇ ਹਾਂ ਅਸੀਂ।
ਹਾਂਜੀ।
ਅਸੀਂ ਇਹ ਦੂਜੀ ਵਾਰੀ ਖੂਨਦਾਨ ਕਰ ਰਹੇ ਹਾਂ।
ਅੱਛਾ ਜੀ।
ਹਾਂਜੀ।
ਤੇ ਖੂਨਦਾਨ ਕਰਨ ਨਾਲ ਕੋਈ ਨੁਕਸਾਨ ਤਾਂ ਨਹੀਂ ਹੁੰਦਾ ਸਿਹਤ ਨੂੰ?
ਨਹੀਂ ਸਰ, ਸਾਨੂੰ ਤਾਂ ਕੋਈ ਨੁਕਸਾਨ ਨਹੀਂ ਹੋਇਆ ਵੈਸੇ ਤਾਂ।
ਸਿਹਤ ਠੀਕ ਰਹਿੰਦੀ ਹੈ?
ਹਾਂਜੀ। ਸਿਹਤ ਸਹੀ ਰਹਿੰਦੀ ਹੈ।
ਜੀ।
ਵਧੀਆ ਰਹਿੰਦੀ ਹੈ, ਕੋਈ ਬੀਪੀ ਵਗੈਰਾ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ।
ਓਕੇ।
ਹਾਂਜੀ।
ਬਹੁਤ ਵਧੀਆ ਉਪਰਾਲਾ ਜੀ ਤੁਹਾਡਾ, thank you.
ਠੀਕ ਹੈ ਜੀ, thank you sir.
ਹਾਂਜੀ, ਆਪਣਾ ਸ਼ੁਭ ਨਾਮ ਕੀ ਹੈ ਜੀ?
ਮੇਰਾ ਜਸਪ੍ਰੀਤ ਸਿੰਘ ਨਾਮ ਹੈ ਜੀ।
ਜੀ, ਅੱਜ ਤੁਸੀਂ ਇਹ ਕਲਾਲ ਮਾਜਰਾ ਪਿੰਡ ਦੇ ਵਿੱਚ ਨੌਜਵਾਨਾਂ ਦੇ ਵੱਲੋਂ ਇਹ ਇਕੱਠੇ ਹੋ ਕੇ ਤੁਸੀਂ ਕੈਂਪ ਲਗਾਇਆ।
ਹਾਂਜੀ।
ਹਾਂਜੀ, ਇਹ ਹਰ ਸਾਲ ਕੈਂਪ ਲਗਾਉਂਦੇ ਹੋ ਤੁਸੀਂ?
ਨਹੀਂ, ਸਾਨੂੰ ਆਪਣਾ 2 ਸਾਲ ਹੋ ਗਏ ਜੀ, ਪਿਛਲੀ ਸਾਲ ਵੀ ਲਵਾਇਆ ਸੀਗਾ ਜੀ, ਤੇ ਜਿਹੜਾ ਕੈਂਪ ਹੈ ਹੁਣ ਆਪਾਂ ਨੇ ਰੈਗੂਲਰ ਰੱਖਣਾ ਜੀ ਆਉਣ ਵਾਲੇ ਸਮੇਂ ਦੇ ਵਿੱਚ।
2 ਸਾਲ ਤੋਂ ਜਾਣੀ ਲਗਾਤਾਰ ਲਗਾਉਂਦੇ ਆ ਰਹੇ ਆ।
ਹਾਂਜੀ, ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਰੈਗੂਲਰ ਰਹੂਗਾ ਜੀ, ਮਤਲਬ ਇਹਨੂੰ ਕੋਸ਼ਿਸ਼ ਰੈਗੂਲਰ ਰੱਖਣ ਦੀ ਕੋਸ਼ਿਸ਼ ਹੈ ਜੀ ਸਾਡੀ।
ਓਕੇ।
ਸ਼ਹੀਦ ਭਗਤ ਸਿੰਘ ਕਲੱਬ ਵੱਲੋਂ ਸਾਡੀ ਪੂਰੀ ਕੋਸ਼ਿਸ਼ ਹੈ ਵੀ ਇਹਨੂੰ ਰੈਗੂਲਰ ਰੱਖਿਆ ਜਾਵੇ ਜੀ।
ਅੱਛਾ ਜੀ, ਇਹ ਮਤਲਬ ਕਿ ਕਿਹੜੀ ਖੁਸ਼ੀ ਦੇ ਵਿੱਚ ਲਗਾਇਆ ਜਾਂਦਾ ਕੋਈ?
ਨਹੀਂ, ਇਹ ਆਪਣਾ ਪੀਰਾਂ ਦੇ ਭੰਡਾਰੇ ਦੇ ਭੰਡਾਰੇ ਦੇ ਉੱਤੇ ਸੰਬੰਧ ਦੇ ਵਿੱਚ ਅਸੀਂ ਲਗਾਉਂਦੇ
ਪੀਰਾਂ ਦਾ ਭੰਡਾਰਾ। ਪਿੰਡ ਦੇ ਵਿੱਚ ਪੀਰਾਂ ਦਾ ਭੰਡਾਰਾ ਜਿਹੜਾ, ਉਹਦੇ ਸੰਬੰਧ ਦੇ ਵਿੱਚ ਲਗਾਉਂਦੇ ਆ।
ਉਹਦੇ ਸੰਬੰਧ ਵਿੱਚ ਲਗਾਉਂਦੇ ਹਾਂ। ਹਾਂਜੀ।
ਠੀਕ ਹੈ ਜੀ, ਸੋ ਅੱਗੇ ਨੂੰ ਵੀ ਇਹ ਸੇਵਾ ਚੱਲਦੀ ਰਹੂਗੀ?
ਰੈਗੂਲਰ ਚੱਲਦੀ ਰਹੂਗੀ ਜੀ, ਹਾਂਜੀ।
ਸੋ ਇਹ ਡਾਕਟਰਾਂ ਦੀ ਟੀਮ ਕਿੱਥੋਂ ਆਈ ਹੈ?
ਇਹ ਪੀਜੀਆਈ ਤੋਂ ਆਏ ਜੀ, ਆਪਣਾ ਪੀਜੀਆਈ ਤੋਂ ਆਪਣਾ ਬਲੱਡ ਡੋਨੇਟ ਕਰਨ ਵਾਸਤੇ ਆਏ ਨੇ ਜੀ ਇੱਥੇ।
ਜੀ।
ਹਾਂਜੀ।
ਓਕੇ, ਸੋ ਬਹੁਤ ਵਧੀਆ ਉਪਰਾਲਾ, ਅੱਗੇ ਨੂੰ ਵੀ ਤੁਸੀਂ ਇਹੋ ਜਿਹੇ ਉਪਰਾਲੇ ਕਰਦੇ ਰਹੋ।
ਹਾਂਜੀ।
ਸਾਡੇ ਵੱਲੋਂ ਵੀ ਦੁਆਵਾਂ, ਸ਼ੁਭ ਕਾਮਨਾਵਾਂ।
ਹਾਂਜੀ, ਅਸੀਂ ਵੀ ਆਪਣਾ ਅਮਰਜੀਤ DHIMAN CHANNEL ਦਾ, ਇਹ DHIMAN CHANNEL ਦਾ ਧੰਨਵਾਦ ਕਰਦੇ ਹਾਂ ਜੀ। ਸਾਡੇ ਵੱਲੋਂ ਬਹੁਤ ਬਹੁਤ ਧੰਨਵਾਦ। ਸਾਡੇ ਇੱਕ ਸੁਨੇਹੇ ਤੇ ਹਰ ਵਾਰ ਪਹੁੰਚਦੇ ਨੇ, ਰਿਕਵਰੀ ਕਰਦੇ ਨੇ, ਸੋ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਜੀ।
ਜੀ, ਆਪਣਾ ਸ਼ੁਭ ਨਾਮ ਕੀ ਹੈ ਜੀ?
ਗੁਰਤੇਜ ਸਿੰਘ ਜੀ।
ਜੀ, ਸੋ ਤੁਸੀਂ ਇਹ ਸਰਟੀਫਿਕੇਟ ਫੜਿਆ, ਤੁਸੀਂ ਬਲੱਡ ਡੋਨੇਟ ਕੀਤਾ?
ਹਾਂਜੀ।
ਕਿਵੇਂ ਲੱਗਿਆ ਤੁਹਾਨੂੰ, ਕੀ ਮਹਿਸੂਸ ਹੋਇਆ?
ਬਹੁਤ ਵਧੀਆ ਲੱਗਿਆ ਵੀਰ ਜੀ।
ਹਾਂਜੀ।
ਇਹ ਕਰਨਾ ਚਾਹੀਦਾ, ਹਰ ਇੱਕ ਨੂੰ ਕਰਨਾ ਚਾਹੀਦਾ।
ਹਾਂਜੀ।
ਮੇਰਾ ਸ਼ੁਭ ਨਾਮ ਮਨਸੁਖ ਸਿੰਘ ਹੈ ਜੀ।
ਹਾਂਜੀ।
ਡੋਨੇਟ ਅੱਜ ਕੀਤੇ ਅਸੀਂ ਆ ਬਾਬਾ ਪੀਰ ਦੇ ਭੰਡਾਰੇ ਤੇ ਅੱਜ ਆਏ ਸੀਗੇ ਜੀ।
ਹਾਂਜੀ।
ਹਾਂ, ਇਹ ਜ਼ਰੂਰੀ ਹੈ, ਕਰਵਾਉਣਾ ਸਭ ਨੂੰ ਚਾਹੀਦਾ ਹੈ।
ਬਿਲਕੁਲ ਜੀ, ਬਿਲਕੁਲ।
ਹਾਂ, ਕਿਉਂਕਿ ਜੇ ਅੱਜ ਅਸੀਂ ਕਿਸੇ ਨੂੰ ਦਵਾਂਗੇ ਫਿਰ ਤਾਂ ਸਾਨੂੰ ਅੱਗੇ ਮਿਲੂਗਾ, ਠੀਕ ਹੈ ਨੀ?
ਹਾਂਜੀ, ਹਾਂਜੀ, ਹਾਂ। ਤੇ ਕੋਈ ਮਤਲਬ ਕਿ ਕੋਈ ਕਮੀ ਮਹਿਸੂਸ ਤਾਂ ਨਹੀਂ ਹੋ ਰਹੀ?
ਕੋਈ ਮਹਿਸੂਸ ਨਹੀਂ ਹੁੰਦੀ, ਸਭ ਨੂੰ ਚਾਹੀਦਾ ਹੈ ਖੂਨਦਾਨ ਕਰਵਾਉਣਾ, ਜ਼ਰੂਰੀ ਹੈ ਇਹ, ਠੀਕ ਨਹੀਂ? ਜੇ ਅੱਜ ਅਸੀਂ ਕਿਸੇ ਨੂੰ ਦਵਾਂਗੇ ਤਾਂ ਸਾਨੂੰ ਵੀ ਕੱਲ੍ਹ ਨੂੰ ਮਿਲੂਗਾ, ਠੀਕ ਨਹੀਂ?
ਬਿਲਕੁਲ ਜੀ,
ਹਾਂ, ਠੀਕ ਹੈ।
ਸੋ ਤੁਹਾਨੂੰ ਕੋਈ ਕਮਜ਼ੋਰੀ ਵਗੈਰਾ?
ਨਹੀਂ ਵੀਰ ਜੀ, ਕੋਈ ਕਮਜ਼ੋਰੀ ਨਹੀਂ। ਠੀਕ।
ਬਿਲਕੁਲ ਠੀਕ ਹੈ, ਰਿਲੈਕਸ ਹੈ।
ਪੂਰੇ ਜੀ, ਐਨ।
ਬਸ ਕਿਰਪਾ ਚਾਹੀਦੀ ਹੈ ਮਾਲਕ ਦੀ ਬਸ।
ਹਾਂਜੀ।
ਹਾਂ, ਮਾਲਕ ਕਰਵਾਉਣ ਵਾਲਾ ਸਾਰਾ ਕੁਝ ਹੀ।
ਠੀਕ ਹੈ ਜੀ। ਸੋ ਬਹੁਤ ਵਧੀਆ ਗੱਲ ਹੈ, ਇੱਕ ਵੱਡਾ ਉਪਰਾਲਾ ਹੈ ਤੁਹਾਡੇ ਪਿੰਡ ਦੇ ਲਈ ਵੀ।
ਹਾਂਜੀ, ਹਾਂ।
ਠੀਕ ਹੈ।
ਠੀਕ ਹੈ, ਓਕੇ, ਧੰਨਵਾਦ ਜੀ, thank you.
ਹਾਂਜੀ, ਆਪਣਾ ਸ਼ੁਭ ਨਾਮ ਕੀ ਹੈ ਜੀ?
ਸਤਵੀਰ ਸਿੰਘ ਜੀ।
ਜੀ, ਤੁਸੀਂ ਵੀ ਖੂਨਦਾਨ ਕੀਤਾ ਜੀ?
ਹਾਂਜੀ।
ਕੋਈ ਕਮਜ਼ੋਰੀ ਮਹਿਸੂਸ ਹੋਈ?
ਨਹੀਂ ਜੀ, ਕੋਈ ਨਹੀਂ।
ਕੀ ਲੱਗ ਰਿਹਾ ਹੁਣ ਤੁਹਾਨੂੰ ਇਸ ਟਾਈਮ?
ਮੈਨੂੰ ਤਾਂ ਇਹ ਲੱਗ ਰਿਹਾ ਕਿ ਵਧੀਆ ਹੀ, ਇਹ ਗਰੀਬ ਬੰਦੇ ਦਾ ਮੇਰਾ ਖੂਨ ਪਾਊਗਾ ਜੀ, ਬਹੁਤ ਵਧੀਆ।
ਹਾਂ, ਕਿਤੇ ਨਾ ਕਿਤੇ
ਕਿਤੇ ਨਾ ਕਿਤੇ ਕੰਮ ਆਊਗਾ ਜੀ ਕਿਸੇ ਦੇ।
ਖੂਨਦਾਨ ਮਹਾਦਾਨ।
ਹਾਂਜੀ।
ਹਾਂਜੀ, ਸੋ ਬਹੁਤ ਵਧੀਆ ਗੱਲ ਹੈ। ਪਿੰਡ ਕਿਹੜਾ ਤੁਹਾਡਾ?
ਪਿੰਡ ਰੋਲੂ ਮਾਜਰਾ ਜੀ।
ਰੋਲੂ ਮਾਜਰਾ।
ਚਮਕੌਰ ਸਾਹਿਬ ਏਰੀਆ ਜੀ।
ਅੱਛਾ ਜੀ, ਤੁਸੀਂ ਚਮਕੌਰ ਸਾਹਿਬ ਤੋਂ ਇੱਥੇ ਆਏ ਹੋ?
ਹਾਂਜੀ।
ਵਾਹ ਜੀ ਵਾਹ, ਖੂਨ ਵੀ ਦਾਨ ਕੀਤਾ।
ਹਾਂਜੀ।
ਕਿਆ ਬਾਤ ਹੈ, ਸੋ ਬਹੁਤ ਵਧੀਆ ਗੱਲ ਹੈ।
ਹਾਂਜੀ।
Thank you ਜੀ।
ਕੋਈ ਗੱਲ ਨਹੀਂ, ਬਹੁਤ ਧੰਨਵਾਦ।